ਠੀਕ ਹੈ, ਐ ਹੁੰਦਾ ਵੀ ਜਿਹੜੇ ਹੱਥ ਨਾਲ ਤੁਹਾਨੂੰ ਕੱਢਣ ਨਾਲ ਆਸਾਨੀ ਰਹੇ। ਜਿਵੇਂ ਮੈਂ ਸੱਜੂ ਆ ਤਾਂ ਮੈਂ ਸੱਜੂ ਹੱਥ ਨਾਲ ਇੱਧਰੋਂ ਕੱਢਣ ਦੀ ਆਸਾਨੀ ਹੁੰਦੀ ਹੈ ਐਵੇਂ, ਤਾਂ ਮੈਂ ਇੱਥੇ ਮੋਢੇ ਤੇ ਰੱਖ ਲਾਂਗੇ। ਉਧਰੋਂ ਝਰਨਾ ਜਿਹੜਾ ਨੈਚੁਰਲ ਆ ਰਿਹਾ, ਉਹਦੇ ਵਿੱਚ ਇਹਨਾਂ ਨੇ ਪੈਪ ਪਾ ਲਿਆ ਲੋਹੇ ਦਾ। ਆਰਮੀ ਵਾਲੇ ਵੀ ਟੈਂਕਰ ਟੂੰਕਰ ਭਰ ਕੇ ਲੈ ਕੇ ਜਾਂਦੇ ਨਾ ਪਾਣੀ ਵਾਲੇ, ਇਹਦੇ ਥੱਲੇ ਲਿਆ ਕੇ ਲਾ ਦਿੰਦੇ ਨੇ। ਅੱਠ ਵਜੇ ਦਾ ਟਾਈਮ ਆ ਤੇ ਨੇੜੇ ਤੇੜੇ ਕੋਈ ਹੋਟਲ ਨਹੀਂ ਮਿਲ ਰਿਹਾ। ਤੇ ਤੁਹਾਨੂੰ ਪਿੱਛੇ ਬੈਕ ਕੈਮਰੇ ਨਾਲ ਦਿਖਾਵਾਂ, ਕੁਝ ਨਹੀਂ ਹੈਗਾ। ਦੇਖੋ ਕਿੰਨਾ ਸੰਘਣਾ ਹਨੇਰਾ ਯਾਰ, ਹਨਾ। ਤੇ ਮੋਟਰਸਾਈਕਲ ਆਪਣਾ ਆ ਖੜਾ। ਤੇ ਬਾਬੇ ਨਾਨਕ ਦੀ ਧਰਤੀ ਤੇ ਆਪਾਂ ਪਹੁੰਚ ਗਏ ਆ। ਵੈਸੇ ਤਾਂ ਸਾਰੀ ਧਰਤੀ ਵੀ ਬਾਬੇ ਨਾਨਕ ਦੀ ਆ, ਪਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵੇਰ ਦਾ ਟਾਈਮ ਆ ਜੀ ਅੱਠ ਵਜੇ ਦਾ। ਰਾਤ ਤੁਸੀਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੇਖਿਆ ਹੋਣਾ ਕਿ ਬਹੁਤ ਮਹਿੰਗੇ ਮਹਿੰਗੇ ਹੋ ਹੋਟਲ ਦੇਖਦੇ ਦੇਖਦੇ ਆਪਾਂ ਪਿੰਡ 'ਚ ਪਹੁੰਚੇ ਸੀ। ਇਹ ਸੀ ਦੰਪੋਰੀਜ਼ੋ। ਇਸ ਤੋਂ ਅੱਗੇ ਜਾਣ ਦੀ ਮੇਰੀ ਸਲਾਹ ਸੀ ਕਿਉਂਕਿ ਹੋਟਲ ਬਹੁਤ ਜ਼ਿਆਦਾ ਮਹਿੰਗੇ ਸੀ, ਪਰ ਰਾਹ 'ਚ ਰਾਤ ਨੂੰ ਪੈਟਰੋਲ ਪੰਪ ਪੰਜ ਵਜੇ ਤੋਂ ਬਾਅਦ ਇੱਥੇ ਬੰਦ ਹੋ ਜਾਂਦੇ ਨੇ ਅਤੇ ਸਵੇਰੇ ਪੰਜ ਵਜੇ ਖੁੱਲ੍ਹ ਜਾਂਦੇ ਨੇ। ਆਪਣੇ ਕੋਲ ਉਹਨਾਂ ਪੈਟਰੋਲ ਹੈ ਨਹੀਂ ਸੀ ਅੱਗੇ ਜਾਣ ਵਾਸਤੇ। ਫਿਰ ਮੈਂ ਲੱਭਦਾ ਲਭਾਉਂਦਾ ਗੂਗਲ 'ਤੇ ਦੇਖਿਆ ਮੈਨੇ ਤਾਂ ਇੱਕ ਮੈਨੂੰ ਹੋਮ ਸਟੇ ਮਿਲਿਆ। ਇਹ ਜਿਹੜਾ ਤੁਸੀਂ ਮੇਰੇ ਪਿਛਲੇ ਪਾਸੇ ਦੇਖ ਰਹੇ ਹੋ, ਇਹ ਹੋਮ ਸਟੇ ਆ। ਇੱਥੇ ਮੈਂ ਰਾਤ ਆ ਕੇ ਰੁਕਿਆ ਸੀ। ਇੱਥੇ ਆਪਾਂ ਨੂੰ ਹਜ਼ਾਰ ਰੁਪਏ ਦੇ ਵਿੱਚ ਖਾਣਾ ਪੀਣਾ, ਚਾਹ ਚੂਹ ਸਾਰਾ ਕੁਛ ਮਿਲ ਗਿਆ ਅਤੇ ਵਧੀਆ ਰਿਹਾ। ਬਸ ਥੋੜ੍ਹੀ ਜਿਹੀ ਭਕਾਈ ਹੋਈ ਪਰ ਲੱਭ ਜਾਂਦਾ। ਪਰ ਮੈਂ ਹੁਣ ਹਿਸਾਬ ਲਾਇਆ ਵੀ ਹੋਮ ਸਟੇ ਆਪਾਂ ਨੂੰ ਠੀਕ ਪੈਂਦੇ ਨੇ, ਹੋਟਲ ਤਾਂ ਬਹੁਤ ਜ਼ਿਆਦਾ ਮਹਿੰਗੇ ਸੀ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਮੈਂ ਦੱਸਿਆ ਵੀ ਸੀ, ਇੱਕ ਹੋਟਲ ਮਿਲ ਰਿਹਾ ਸੀ ਉਹ ਅਠਾਰਾਂ ਸੌ ਰੁਪਏ ਦਾ, ਪਰ ਬਾਈ ਕਹਿੰਦਾ ਉੱਥੇ ਲਾਈਟ ਨਹੀਂ ਹੋਊਗੀ, ਵੀ ਬਿਨਾਂ ਲਾਈਟ ਤੋਂ ਅਠਾਰਾਂ ਸੌ ਰੁਪਏ ਦਾ। ਜਿੱਥੇ ਲਾਈਟ ਸੀ ਉਹ ਵਾਲਾ ਹੋਟਲ ਸੀ ਚੌਵੀ ਸੌ ਰੁਪਏ ਦਾ। ਪਤਾ ਨਹੀਂ ਕੀ ਹਿਸਾਬ ਕਿਤਾਬ ਇੱਧਰ। ਨਾਲੇ ਟੂਰਿਸਟ ਇੱਧਰਲੇ ਪਾਸੇ ਬਹੁਤ ਘੱਟ ਆਉਂਦਾ, ਰਿਮੋਟ ਜਿਹਾ ਏਰੀਆ। ਨਾ ਮੈਨੂੰ ਰਾਹ 'ਚ ਕੋਈ ਟੂਰਿਸਟ ਮਿਲਿਆ ਅਤੇ ਨਾ ਮੈਨੂੰ ਮਿਲਣਾ ਹਜੇ ਅੱਗੇ ਹੋਰ, ਕਿਉਂਕਿ ਇੱਧਰਲਾ ਪਾਸਾ ਬਹੁਤ ਲੋਕ ਘੱਟ ਘੁੰਮਦੇ ਨੇ, ਸਾਰੇ ਤਵਾਂਗ ਵਾਲੇ ਪਾਸੇ ਨੂੰ ਜਾਂਦੇ ਨੇ। ਆਹ ਮੁੰਡਾ ਖੜ੍ਹਾ ਪਿੱਛੇ ਜਿਹਨੇ ਆਪਾਂ ਨੂੰ ਰੋਟੀ ਪਾਣੀ ਪ੍ਰਸ਼ਾਦਾ ਪਾਣੀ ਛਕਾਇਆ। ਇੱਥੋਂ ਆਪਾਂ ਚੱਲਾਂਗੇ ਹੁਣ ਅਲੋਂਗ ਵਾਲੇ ਪਾਸੇ ਨੂੰ। ਆਲੋ ਇੱਥੋਂ ਤਿੰਨ ਕੁ ਘੰਟਿਆਂ ਦਾ ਰਾਹ, ਡੇਢ ਸੌ ਕਿਲੋਮੀਟਰ ਵਾਂਗੂ ਸਫ਼ਰ ਕਰਾਂਗੇ ਅੱਜ। ਪਹਿਲਾਂ ਆਪਾਂ ਤੇਲ ਭਰਾ ਲਈਏ, ਪੈਟਰੋਲ ਭਰਾ ਲਈਏ। ਲੋ ਜੀ, ਸ਼ਹਿਰ ਚੋਂ ਬਾਹਰ ਆ ਗਏ ਹਾਂ ਆਪਾਂ। ਸਭ ਤੋਂ ਪਹਿਲਾਂ ਆਪਾਂ ਪੈਟਰੋਲ ਭਰਾ ਲਈਏ ਤੇ ਇੱਥੇ ਪੈਟਰੋਲ ਪੰਪ ਸ਼ਾਮ ਨੂੰ ਪੰਜ ਵਜੇ ਬੰਦ ਹੋ ਜਾਂਦੇ ਨੇ ਤੇ ਸਵੇਰੇ ਪੰਜ ਵਜੇ ਖੁੱਲ੍ਹ ਜਾਂਦਾ। ਫੁੱਲ ਕਰ ਦਿਓ ਯਾਰ।
ਤੇਲ ਭਰਾਉਣ ਤੋਂ ਬਾਅਦ ਆਪਾਂ ਚੱਲ ਪਏ ਆ ਜੀ ਅਲੋਂਗ ਵਾਲੇ ਪਾਸੇ ਨੂੰ। ਅਲੋਂਗ ਨੂੰ ਆਲੋ ਵੀ ਕਹਿ ਦਿੰਦੇ ਨੇ। ਆਲੋ ਇੱਕ ਤਰ੍ਹਾਂ ਦਾ ਬੇਸ ਕੈਂਪ ਆ ਜੀ ਮੇਚੂਕਾ ਦਾ। ਤੇ ਜਦੋਂ ਆਪਾਂ ਉਸ ਸ਼ਹਿਰ ਨੂੰ ਕ੍ਰਾਸ ਕਰ ਗਏ, ਉਹ ਇੱਕ ਵੱਡਾ ਸ਼ਹਿਰ ਆ ਅਲੋਂਗ, ਜਦੋਂ ਆਪਾਂ ਉਸ ਸ਼ਹਿਰ ਨੂੰ ਕ੍ਰਾਸ ਕਰਨ ਤੋਂ ਬਾਅਦ ਮੇਚੂਕਾ ਵਾਲੇ ਪਾਸੇ ਨੂੰ ਜਾਵਾਂਗੇ ਤਾਂ ਰਾਹ ਦੇ ਵਿੱਚ ਤੁਹਾਨੂੰ ਕੋਈ ਵੀ ਹੋਰ ਵੱਡਾ ਸ਼ਹਿਰ ਨਹੀਂ ਆਊਗਾ। ਛੋਟੇ ਛੋਟੇ ਪਿੰਡ ਆਉਣਗੇ, ਛੋਟੇ ਛੋਟੇ ਸ਼ਹਿਰ ਆਉਣਗੇ। ਉਹ ਮੇਚੂਕਾ ਵਾਲੇ ਪਾਸੇ ਲੋਕ ਜਾਂਦੇ ਨੇ ਘੁੰਮਣ, ਤਾਂ ਕਰਕੇ ਰਾਹ ਦੇ ਵਿੱਚ ਹੋਮ ਸਟੇ ਵਗੈਰਾ ਤੁਹਾਨੂੰ ਆਰਾਮ ਨਾਲ ਮਿਲ ਜਾਣਗੇ। ਪਰ ਉਧਰਲੇ ਪਾਸੇ ਹੋਮ ਸਟੇਆਂ ਦਾ ਰੇਟ ਵੀ ਜ਼ਿਆਦੇ ਆ। ਤੁਸੀਂ ਮੰਨੋਗੇ ਨਹੀਂ, ਲਾਸਟ ਵਾਰੀ ਮੈਂ ਜਦੋਂ ਰਿਹਾ ਉੱਥੇ ਤਾਂ ਮੈਂ ਦੋ ਹਜ਼ਾਰ ਰੁਪਇਆ ਦਿੱਤਾ ਸੀ ਹੋਮ ਸਟੇ ਦੇ ਵਿੱਚ ਰਹਿਣ ਦਾ। ਫਿਲਹਾਲ ਪਿਛਲੀ ਵਾਰੀ ਗੱਲ ਹੋਰ ਸੀ, ਉਦੋਂ ਆਪਾਂ ਜਾ ਨਹੀਂ ਸਕੇ, ਪਹੁੰਚ ਨਹੀਂ ਸਕੇ ਸੀ ਮੇਚੂਕਾ। ਇਸ ਵਾਰ ਆਪਾਂ ਪਹੁੰਚਣਾ ਹੀ ਪਹੁੰਚਣਾ, ਰੱਬ ਸੁੱਖ ਰੱਖੇ, ਕਿਉਂਕਿ ਰਾਹ ਪਿਛਲੀ ਵਾਰੀ ਬਹੁਤ ਖਰਾਬ ਸੀ ਤੇ ਰਾਹ ਇਸ ਵਾਰ ਵੀ ਬਹੁਤ ਖਰਾਬ ਹੋਊਗਾ। ਤੇ ਇਸ ਵਾਰ ਤਾਂ ਕਿਸੇ ਵੀ ਹਾਲਤ ਤੇ ਪਹੁੰਚਣਾ ਹੀ ਪੈਣਾ, ਕਿਉਂਕਿ ਇਹ ਮੈਂ ਦੂਜੀ ਵਾਰੀ ਇੱਥੇ ਆ ਰਿਹਾ। ਜੇ ਐਤਕੀ ਵੀ ਨਾ ਆਇਆ ਗਿਆ ਤਾਂ ਤੀਜੀ ਵਾਰੀ ਆਉਣ ਦਾ ਇੱਥੇ ਮੈਨੂੰ ਲੱਗਦਾ ਕੋਈ ਮਤਲਬ ਨਹੀਂ ਰਹਿਣਾ, ਕਿਉਂਕਿ ਜਿਹੜੀਆਂ ਥੋੜ੍ਹੀਆਂ ਮੋਟੀਆਂ ਥਾਵਾਂ ਰਹਿ ਗਈਆਂ ਸੀ ਇਸ ਵਾਰ ਤਾਂ ਨਾਗਾਲੈਂਡ ਦਾ ਵੀ ਮੇਰੇ ਕੋਲ ਰੀਜ਼ਨ ਹੈਗਾ ਵੀ ਨਾਗਾਲੈਂਡ ਕਰਕੇ ਮੈਂ ਇੱਧਰਲੇ ਪਾਸੇ ਦੁਬਾਰਾ ਆ ਗਿਆ, ਕਿਉਂਕਿ ਆਪਾਂ ਕਦੇ ਨਾਗਾਲੈਂਡ 'ਚ ਘੁੰਮੇ ਨਹੀਂ ਹੈਗੇ। ਪਰ ਇਸ ਵਾਰ ਆਪਾਂ ਨਾਗਾਲੈਂਡ ਵੀ ਦੇਖ ਲੈਣਾ ਤੇ ਉਸ ਤੋਂ ਬਾਅਦ ਸਿਰਫ ਇੱਥੇ ਮੇਚੂਕਾ ਰਹਿ ਜਾਣਾ। ਜੇ ਇਸ ਵਾਰ ਨਾ ਪਹੁੰਚ ਸਕੇ ਤਾਂ ਫਿਰ ਮੇਚੂਕਾ ਅਗਲੀ ਵਾਰੀ ਆਉਣਾ ਪਤਾ ਨਹੀਂ ਕਦੋਂ ਆਵਾਂਗੇ ਆਪਾਂ। ਸ਼ਾਇਦ ਕੋਈ ਹੋਰ ਹੀ ਤੁਹਾਨੂੰ ਯੂਟਿਊਬਰ ਜਾਂ ਕੋਈ ਹੋਰ ਬਲੌਗਰ ਗੁਰਦੁਆਰਾ ਸਾਹਿਬ ਦੇ ਉੱਥੋਂ ਦਰਸ਼ਨ ਕਰਵਾ ਦੇ, ਪਰ ਕੋਸ਼ਿਸ਼ ਪੂਰੀ ਰਹੂਗੀ ਕਿ ਆਪਾਂ ਪਹੁੰਚੀਏ। ਸਿੱਧੀ ਸਿੱਧੀ ਸੜਕ ਹੀ ਆ, ਮੈਂ ਕੋਈ ਮੈਪ ਮੂਪ ਨਹੀਂ ਲਾਇਆ। ਆਲੋ ਹੈਗਾ ਇੱਕ ਸੌ ਅਠੱਤੀ ਕਿਲੋਮੀਟਰ। ਆਵਾਜ਼ ਸੁਣ ਰਹੀ ਹੈ ਤੁਸੀਂ? ਦੇਖੋ ਇੱਕ ਵਾਰੀ ਧਿਆਨ ਨਾਲ ਸੁਣ ਕੇ, ਸੁਣ ਰਹੀ ਆਵਾਜ਼? ਇਹ ਤਾਂ ਬੀਂਡਿਆਂ ਦੀ ਆ, ਇਹ ਤੋਂ ਪਹਿਲਾਂ ਜਿਹੜੇ ਪੜਾਕੇ ਜੇ ਪੈਂਦੇ ਸੀ। ਇੱਥੇ ਆਰਮੀ ਕੈਂਪ ਨੇ, ਫਾਇਰਿੰਗ ਚੱਲ ਰਹੀ ਸੀ ਤਾਂ ਕਰਕੇ ਪ੍ਰੈਕਟਿਸ ਕਰਦੇ ਹੁੰਦੇ ਨੇ ਫਾਇਰਿੰਗ ਦੀ। ਸੜਕਾਂ ਚਾਹੇ ਇੱਥੇ ਵਧੀਆ ਬਣੀਆਂ ਹੋਈਆਂ ਨੇ, ਨੈਸ਼ਨਲ ਹਾਈਵੇ ਤੇਰਾਂ ਤੇ ਆਪਾਂ ਘੁੰਮ ਰਹੇ ਹਾਂ। ਇਹ ਸੜਕਾਂ ਵਧੀਆ ਬਣਨ ਦਾ ਕਾਰਨ ਇਹ ਹੈ ਵੀ ਇਹ ਸੜਕਾਂ ਸਿੱਧੀਆਂ ਚਾਈਨਾ ਬਾਰਡਰ ਨੂੰ ਜਾਂਦੀਆਂ ਨੇ ਤੇ ਆਰਮੀ ਦਾ ਏਰੀਆ ਇੱਥੇ, ਠੀਕ ਆ, ਕਾਨਵਾਈਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਤਾਂ ਕਰਕੇ ਸੜਕਾਂ ਬਣੀਆਂ ਹੋਈਆਂ ਨੇ। ਪਰ ਇੱਥੇ ਆਪਾਂ ਟੂਰਿਸਟ ਦੀ ਗੱਲ ਕਰੀਏ ਤਾਂ ਟੂਰਿਸਟ ਜਮਾਂ ਜ਼ੀਰੋ ਆ। ਤੇ ਹੁਣ ਆਪਣਾ ਸਫ਼ਰ ਮੇਚੂਕਾ ਵਾਲੇ ਪਾਸੇ ਨੂੰ ਸ਼ੁਰੂ ਹੋ ਗਿਆ। ਆਹ ਦੇਖੋ ਘਰ ਇਹਨਾਂ ਦੇ ਬਣੇ ਹੋਏ, ਟ੍ਰੈਡੀਸ਼ਨਲ ਹਾਊਸ। ਇਧਰਲੇ ਪਾਸੇ ਕੁਝ ਜ਼ਿਆਦਾ ਬਣੇ ਹੋਏ ਨੇ। ਆਹ ਦੇਖੋ, ਆਹ ਤਾਂ ਚਲੋ ਫਿਰ ਵੀ ਟੀਨ ਆ ਗਿਆ, ਜਿਹੜੇ ਆ ਕਾਨੇ ਦੀਆਂ ਛੱਤਾਂ ਜੀਆਂ ਪਾਈਆਂ ਨੇ ਇੱਧਰ, ਬੈਂਬੂ ਲਾਏ ਨੇ। ਆਹ ਦੇਖੋ, ਇਹਨਾਂ ਘਰਾਂ ਦੀ ਮੈਂ ਗੱਲ ਕਰਦਾ, ਇਹ ਘਰ ਜਦੋਂ ਇੱਕ ਵਾਰੀ ਇਹਨਾਂ ਨੇ ਬਣਾ ਲਿਆ ਤਾਂ ਪੰਜਾਹ ਸਾਲ ਤੱਕ ਚੱਲ ਜਾਂਦਾ।
ਆ ਜਿਹੜੀ ਨਦੀ ਚੱਲ ਰਹੀ ਆ ਨਾ, ਇਹ ਹੈਗੀ ਆ ਜੀ ਸੁਬਨਸਿਰੀ, ਸੁਬਨਸਿਰੀ। ਇਸੇ ਨਦੀ ਦੇ ਨਾਮ ਦੇ ਉੱਤੇ ਹੀ ਜਿਹੜੀ ਡਿਸਟ੍ਰਿਕਟ ਦੇ ਵਿੱਚ ਆਪਾਂ ਘੁੰਮ ਰਹੇ ਹਾਂ, ਇਹਦਾ ਨਾਮ ਪਿਆ। ਠੀਕ ਆ, ਇਹ ਡਿਸਟ੍ਰਿਕਟ ਵੀ ਦੋ ਡਿਸਟ੍ਰਿਕਾਂ ਨੇ, ਜ਼ਿਆਦਾਤਰ ਇੱਥੇ ਆਈ ਆ ਵੀ ਡਿਸਟ੍ਰਿਕਾਂ ਦੇ ਨਾਮ ਨਾ ਸੇਮ ਸੇਮ ਨੇ, ਬਸ ਉਹਨਾਂ ਦੀ ਡਾਇਰੈਕਸ਼ਨ ਦੇ ਅਕੋਰਡਿੰਗ ਉਹਦਾ ਨਾਮ ਰੱਖ ਦਿੰਦੇ ਨੇ। ਜਿਵੇਂ ਸੁਬਨਸਿਰੀ ਆ ਤਾਂ ਇੱਕ ਲੋਅਰ ਸੁਬਨਸਿਰੀ ਆ, ਇੱਕ ਅੱਪਰ ਸੁਬਨਸਿਰੀ ਆ, ਹਨਾ, ਈਸਟ ਕਮਾਂਗ, ਵੈਸਟ ਕਮਾਂਗ, ਤਾਂ ਐਵੇਂ ਡਾਇਰੈਕਸ਼ਨਾਂ ਦੇ ਨਾਮ ਤੇ ਇੱਥੇ ਡਿਸਟ੍ਰਿਕਾਂ ਦੇ ਨਾਮ ਨੇ ਜ਼ਿਆਦਾਤਰ। ਤੇ ਇਹ ਹੈਗਾ ਜੀ ਹਥਿਆਰ दाव, इसको दाव बोलते हैं। ये अंकल जी का हथियार है और सब जगह पे अगर जंगल में जाना है, किसी को काटना है, कोई खेती करनी है, कुछ करना है, तो वहाँ पे दाव का यूज़ करते हैं। ठीक है, इसको तीखा भी करते रहते हैं। इसको पहनने का तरीका होता है ये वाली साइड। ਠੀਕ ਹੈ, ਐ ਹੁੰਦਾ ਵੀ ਜਿਹੜੇ ਹੱਥ ਨਾਲ ਤੁਹਾਨੂੰ ਕੱਢਣ ਨਾਲ ਆਸਾਨੀ ਰਹੇ। ਜਿਵੇਂ ਮੈਂ ਸੱਜੂ ਆ ਤਾਂ ਮੈਂ ਸੱਜੂ ਹੱਥ ਨਾਲ ਇਧਰੋਂ ਕੱਢਣ ਦੀ ਆਸਾਨੀ ਹੁੰਦੀ ਹੈ ਐਵੇਂ, ਤਾਂ ਮੈਂ ਇੱਥੇ ਮੋਢੇ ਤੇ ਰੱਖ ਲਾਂਗੇ ਜੀ। ਔਰ ਇਹ ਬਾਹੂਬਲੀ। और अगर आप लेफ्ट साइड हो तो आप इधर से निकाल सकते हो, है ना? ऐसे ही है सर?
लेफ्ट साइड में रख।
अच्छा अच्छा, हाँ निकालूं?
फिर निकलो आप।
अच्छा, अब
अब इसे इस तरफ से डाल दो।
अच्छा अच्छा, ਅਗਰ ਇਸ ਸਾਈਡ ਸੇ, ਅਗਰ ਮੈਂ ਪੁੱਠੇ ਹੱਥ ਦਾ ਬੰਦਾ ਤਾਂ ਫਿਰ ਮੈਂ ਇਧਰੋਂ ਐ ਕੱਢ ਸਕਦਾ, ਹੈ ਨਾ? ठीक है, ये अंकल जी का है, इनके साथ वीडियो मेरी फ़ोटो ले लो बस। ठीक है, ठीक है भाई, ट्रेडिशनल हथियार है इन्हों का ਤੇ ਬਹੁਤ ਪੁੱਛ ਕੇ ਵਰਤਣਾ ਪੈਂਦਾ। और ये किस चीज़ का बताया था आपने, किस चीज़ का बना है ये?
सफर में रस्सी से बनाता है, जंगल में आता है।
ਅੱਛਾ, ਇਹ ਖੁਦ ਹੀ ਬਣਾਤੇ ਹੋ, ਹੈ ਨਾ? ਪੂਰੇ ਕਾਰੀਗਰ ਬੰਦੇ ਨੇ ਬਾਈ ਇਹ, ਇਹ ਜੰਗਲ ਦੇ ਵਿੱਚੋਂ ਲਿਆਉਂਦੇ ਨੇ ਆਪ ਸਾਰਾ ਬਣਾ ਕੇ। ਹਰੇਕ ਬੰਦੇ ਦੇ ਇਹ ਪਾਇਆ ਹੁੰਦਾ, ਚਾਹੇ ਕੋਈ ਕੰਮ ਉਹ ਕਰ ਰਿਹਾ ਚਾਹੇ ਨਹੀਂ ਕਰ ਰਿਹਾ। ਮੈਂ ਸੜਕਾਂ ਤੇ ਵੀ ਦੇਖਿਆ, ਹਰੇਕ ਬੰਦੇ ਦੇ ਇਹ ਦਾਓ ਪਾਇਆ ਹੁੰਦਾ। ਠੀਕ ਹੈ, ਠੀਕ ਹੈ ਅੰਕਲ ਜੀ, ਸ਼ੁਕਰੀਆ। ਰੱਖਦੇ ਯਹਾਂ ਪੇ। ਲਓ ਜੀ, ਗੱਲਾਂ ਬਾਤਾਂ ਮਾਰ ਕੇ ਚੱਲ ਪਏ ਆ ਤੇ ਇੱਕ ਕੋਕਾ ਕੋਲਾ ਪੀ ਲਿਆ ਸੀ। ਬਾਈ ਹੋਰਾਂ ਨਾਲ ਮੈਂ ਗੱਲ ਕਰਦਾ ਰਿਹਾ, ਉਹਨਾਂ ਨੇ ਮੈਨੂੰ ਦੱਸਿਆ ਵੀ ਮਿਥੁਨ ਨੂੰ ਮੈਂ ਤੁਹਾਨੂੰ ਕੱਲ ਵੀ ਦਿਖਾਇਆ ਸੀ, ਢੱਠੇ ਵਰਗਾ ਜਾਨਵਰ ਜਿਹਾ ਜਿਹੜਾ ਹੁੰਦਾ, ਉਹਨੂੰ ਇਹ ਕੀ ਕਰਦੇ ਨੇ, ਜਦੋਂ ਵਿਆਹ ਹੁੰਦਾ ਨਾ ਕੁੜੀ ਨਾਲ, ਤਾਂ ਮੁੰਡੇ ਵਾਲਿਆਂ ਨੂੰ ਦੇਣਾ ਪੈਂਦਾ ਕੁੜੀ ਨੂੰ ਉਹ ਮਿਥੁਨ। ਇਹਨਾਂ ਦੇ ਆਪ ਦੇ ਪਰਸਨਲ ਹੁੰਦੇ ਨੇ ਉਹ, ਤੇ ਉਹਦੇ ਉੱਤੇ ਨਿਸ਼ਾਨੀਆਂ ਲੱਗੀਆਂ ਹੁੰਦੀਆਂ ਨੇ। ਉਹਨੂੰ ਉਹ ਘਰੇ ਬੰਨ੍ਹ ਕੇ ਰੱਖਦੇ, ਜੰਗਲ 'ਚ ਛੱਡ ਦਿੰਦੇ ਨੇ। ਤੇ ਬਾਕੀ ਉਹਨਾਂ ਨਾਲ ਗੱਲ ਹੋਈ, ਉਹਨਾਂ ਨੇ ਦੱਸਿਆ, ਕਹਿੰਦੇ ਜਿਹੜੇ ਇੱਥੇ ਘਰ ਪਏ ਹੋਏ ਨੇ ਨਾ ਪਿੰਡਾਂ ਦੇ ਵਿੱਚ, ਚਾਹੇ ਸੜਕ ਦੇ ਕਿਨਾਰਿਆਂ ਦੇ ਉੱਤੇ, ਕਿਸੇ ਦੀ ਕੋਈ ਰਜਿਸਟਰੀ ਨਹੀਂ ਹੈਗੀ। ਜਿੱਥੇ ਜੀ ਕਰਦਾ ਕੋਈ ਵੀ ਬੰਦਾ ਆਪਦਾ ਘਰ ਪਾ ਸਕਦਾ। ਬੈਂਬੂ ਬੂੰਬੂ ਨਾਲ ਘਰ ਬਣਾਉਂਦੇ ਨੇ ਇਹ, ਰਜਿਸਟਰੀ ਕਿਸੇ ਘਰ ਦੀ ਨਹੀਂ ਹੈਗੀ। ਮੈਂ ਕਿਹਾ ਸ਼ਹਿਰਾਂ ਦਾ ਕੀ ਮਾਹੌਲ ਆ? ਕਹਿੰਦਾ ਸ਼ਹਿਰਾਂ ਦੇ ਵਿੱਚ ਥੋੜ੍ਹਾ ਜਿਹਾ ਸੈਟਲ ਹੋਣਾ ਔਖਾ, ਉੱਥੇ ਪੁਰਾਣੇ ਬੰਦੇ ਰਹਿੰਦੇ ਨੇ, ਉਹਨਾਂ ਦੀ ਚੱਲਦੀ ਆ। ਆਹ ਦੇਖੋ ਸਾਹਮਣੇ ਬੋਰਡ ਲੱਗਿਆ ਹੋਇਆ ਨਾ ਬਈ, ਇੱਥੇ ਲੈਪਰਡ, ਗੋਲਡਨ ਕੈਟ ਤੇ ਮਾਰਬਲਡ ਕੈਟ, ਇਹ ਸਾਡੇ ਅਰੁਣਾਚਲ ਪ੍ਰਦੇਸ਼ ਦੇ ਜੰਗਲਾਂ ਦੇ ਵਿੱਚ ਹੈਗੀਆਂ ਨੇ।
ਬਾਕੀ ਇਹਨਾਂ ਨੇ ਮੈਪ ਬਣਾਇਆ ਹੋਇਆ ਵੀ ਕਿੱਥੇ ਕਿੱਥੇ ਸਾਨੂੰ ਦੇਖਣ ਨੂੰ ਮਿਲ ਸਕਦੀਆਂ ਨੇ। ਠੀਕ ਆ, ਇਹ ਪਹਿਲਾ ਬੋਰਡ ਮੈਂ ਇੱਥੇ ਲੱਗਿਆ ਦੇਖਿਆ। ਮਤਲਬ ਜਾਨਵਰ ਇੱਥੇ ਹੈਗੇ ਨੇ, ਲੋਅਰ ਪਾਰਟ 'ਚ ਨਹੀਂ ਹੈਗੇ, ਅੱਪਰ ਪਾਰਟ 'ਚ ਨੇ, ਜਿਹੜਾ ਬਾਹਲੇ ਹੀ ਡੂੰਘੇ ਜੰਗਲ ਆ ਗਏ ਜਿੱਧਰ ਸੜਕਾਂ ਵੀ ਨਹੀਂ ਬਣੀਆਂ ਹੋਈਆਂ। ਲੋ ਜੀ, ਆਲੋ ਸ਼ਹਿਰ ਆਪਾਂ ਪਹੁੰਚ ਗਏ ਆ। ਪਿਛਲੀ ਵਾਰ ਜਦੋਂ ਮੈਂ ਆਇਆ ਸੀ ਨਾ, ਮੈਂ ਇੱਧਰੋਂ ਆਇਆ ਸੀ, ਇੱਧਰ ਆਲੋ ਸ਼ਹਿਰ ਆ, ਤੇ ਇਸ ਵਾਰ ਮੈਂ ਆਇਆ ਇਸ ਪਾਸਿਓਂ, ਬਸਰ ਵਾਲੇ ਪਾਸਿਓਂ। ਲੋ ਜੀ, ਪਿਓਰ ਵੈਜ ਰੈਸਟੋਰੈਂਟ ਦੇਖਣ ਵਾਸਤੇ ਮੈਂ ਖੜਾ ਸੀ। ਇਧਰਲੇ ਪਾਸੇ ਮੇਰੇ ਸ਼ਹਿਰ ਆ ਆਲੋ, ਬਹੁਤ ਵੱਡਾ ਸ਼ਹਿਰ ਆ ਇਹ, ਐਦੂ ਵੱਡਾ ਸ਼ਹਿਰ ਨੇੜੇ ਤੇੜੇ ਹੁਣ ਕੋਈ ਨਹੀਂ ਹੈਗਾ। ਤੇ ਮੈਂ ਕਿਹਾ ਚੱਲ ਵੱਡੇ ਸ਼ਹਿਰ ਦੇ ਵਿੱਚ ਮਿਲ ਜੂਗਾ ਇੱਥੇ ਕੁਝ ਪਿਓਰ ਵੈਜੀਟੇਰੀਅਨ, ਪਰ ਕੁਝ ਨਹੀਂ ਮਿਲਿਆ। ਤੇ ਹੁਣ ਆਪਾਂ ਚੱਲਦੇ ਹਾਂ ਜੀ ਮੇਚੂਕਾ ਵਾਲੇ ਪਾਸੇ ਨੂੰ। ਰਾਹ ਦੇ ਵਿੱਚ ਭੁਜੀਆ ਭਾਜੀਆ ਖਾ ਕੇ ਕੰਮ ਸਾਰ ਲਾਂਗੇ, ਤੇ ਬਾਕੀ ਜਿੱਥੇ ਕੋਈ ਆਪਾਂ ਨੂੰ ਹੋਮ ਸਟੇ ਮਿਲਿਆ ਉੱਥੇ ਆਪਾਂ ਉਹਨਾਂ ਨੂੰ ਕਹਿ ਦਾਂਗੇ ਵੀ ਸਾਡੇ ਵਾਸਤੇ ਚੌਲ ਚੂਲ ਬਣਾ ਦਿਓ। ਸਵੇਰ ਦਾ ਪ੍ਰਸ਼ਾਦਾ ਕੁਝ ਨਹੀਂ ਛਕਿਆ ਹੋਇਆ, ਸਿਰਫ ਮੈਂ ਇੱਕ ਕੱਪ ਚਾਹ ਪੀਤਾ, ਉਸ ਤੋਂ ਬਾਅਦ ਕੁਝ ਨਹੀਂ ਪੀਤਾ। ਇੱਕ ਸੱਚ ਕੋਲਡ ਡਰਿੰਕ ਪੀਤਾ, ਦੋ ਚੀਜ਼ਾਂ। ਤੇ ਫਿਲਹਾਲ ਪਿਛਲੇ ਵਾਲੇ ਪਾਸੇ ਤੁਸੀਂ ਦੇਖੋ ਦੁਰਗਾ ਪੂਜਾ ਚੱਲ ਰਹੀ ਆ, ਕਿਉਂਕਿ ਜਿਹੜੇ ਇਧਰਲੇ ਪਾਸੇ ਇਹ ਹਿੰਦੂ ਧਰਮ ਨੂੰ ਜੋ ਫੋਲੋ ਕਰਦੇ ਨੇ ਲੋਕ, ਹਨਾ, ਉਹ ਇਹ ਮਨਾ ਰਹੇ ਨੇ। ਹੈ ਇਹ ਅਰੁਣਾਚਲ ਦੇ ਨੇ, ਇਹਨਾਂ ਦੇ ਵਿੱਚੋਂ ਕੁਛ ਕੁ ਲੋਕ ਅਸਾਮ ਦੇ ਨੇ। ਸਾਹਮਣੇ ਮਾਤਾ ਦੀ ਫੋਟੋ ਇਹਨਾਂ ਨੇ ਲਾਈ ਆ, ਤੇ ਸਿਰਾਂ ਦੇ ਉੱਤੇ ਉਹਨਾਂ ਨੇ ਲਾਲ ਲਾਲ ਉਹ ਪੱਟੀਆਂ ਬੰਨੀਆਂ ਨੇ। ਉਧਰ ਬਾਈ ਚੌਲਾਂ ਦੇ ਛੱਟੇ ਦੇ ਰਿਹਾ, ਚੌਲ ਉਹਨਾਂ ਦੇ ਹੱਥ ਦੇ ਵਿੱਚ। ਦੁਰਗਾ ਪੂਜਾ ਚੱਲ ਰਹੀ ਆ ਤੇ ਐ ਮਾਹੌਲ ਆ ਫਿਲਹਾਲ। ਬਾਕੀ ਇੱਥੇ ਸਾਰੇ ਟਰਾਈਬਲ ਨੇ, ਤੇ ਉਹ ਟਰਾਈਬਲ ਜਿਹੜੇ ਹੈਗੇ ਨੇ ਕ੍ਰਿਸਚਨ ਧਰਮ ਨੂੰ ਫੋਲੋ ਕਰਨ ਲੱਗ ਗਏ। ਵੈਸੇ ਤਾਂ ਆਪਾਂ ਤੜਕੇ ਤੇਲ ਪਵਾਇਆ ਸੀ, ਕਿਵੇਂ ਬੋਰੀਆ ਬਿਸਤਰਾ ਹੀ ਬੰਨ ਰੱਖਿਆ ਇਹਨਾਂ ਦਾ, ਲਵੇਟ ਲਵੇਟ ਰੱਖ ਰੱਖਿਆ ਰੱਸੀਆਂ ਜੀਆਂ। ਹੁਣ ਮੇਰੀ ਸਲਾਹ ਬਣਦੀ ਸੀ, ਮੈਂ ਕਿਹਾ ਚੱਲ ਮਾੜਾ ਜਿਹਾ ਆਪਾਂ ਤੇਲ ਪਵਾ ਲਈਏ। ਆਲੋ ਤੋਂ ਚੱਲ ਕੇ ਪੰਦਰਾਂ ਕਿਲੋਮੀਟਰ ਮੈਂ ਆ ਗਿਆ ਇੱਧਰਲੇ ਪਾਸੇ ਨੂੰ, ਰੋਡ ਜਮਾ ਇੱਕ ਨੰਬਰ ਆ। ਹੁਣ ਮੈਨੂੰ ਐ ਲੱਗਦਾ ਮੈਂ ਕਿਤੇ ਸੜਕਾਂ ਸੁੜਕਾਂ ਬਣਾ ਨਾ ਦਿੱਤੀਆਂ ਹੁਣ। ਪਿਛਲੀ ਵਾਰੀ ਤਾਂ ਹੁਣ ਮੇਰੇ ਚੇਤਾ ਵੀ ਨਹੀਂ ਆ ਰਿਹਾ, ਉਦੋਂ ਸੜਕਾਂ ਕੁਝ ਜ਼ਿਆਦਾ ਖਰਾਬ ਸੀ। ਅੱਗੇ ਜਾ ਕੇ ਹੋ ਸਕਦੀ ਆ ਮੇ ਵੀ ਖਰਾਬ, ਜੇ ਬਣ ਗਈ ਹੋਈ ਤਾਂ ਚੰਗੀ ਗੱਲ ਆ, ਫੇਰ ਤਾਂ ਆਪਾਂ ਚਾਹੇ ਸ਼ਾਮ ਨੂੰ ਪਹੁੰਚੀਏ ਮੇਚੂਕਾ, ਅੱਜ ਹੀ ਪਹੁੰਚ ਜਾਂਗੇ। ਲੋ ਜੀ, ਰੋਟੀ ਤਾਂ ਕਿਸੇ ਪਾਸਿਓਂ ਮਿਲੀ ਨਹੀਂ ਹੈਗੀ। ਮੇਰੀ ਜ਼ਿੰਦਗੀ 'ਚ ਨਾ ਸਭ ਤੋਂ ਸਭ ਤੋਂ ਵੱਡਾ ਚੈਲੰਜ ਰੋਟੀ ਰੋਟੀ ਲੱਭਣ ਦਾ ਹੀ ਆ। ਹੋਰ ਨਹੀਂ ਕਿਸੇ ਚੀਜ਼ ਦੀ ਪਰਵਾਹ ਹੈਗੀ, ਜਿਹੜੀ ਰੋਟੀ ਨਹੀਂ ਨਾ ਮਿਲਦੀ ਉਹ ਉਹ ਕੰਮ ਬਹੁਤ ਵੱਡਾ ਚੈਲੰਜ ਆ। ਰੋਟੀ ਇਨ ਦਾ ਸੈਂਸ ਵੀ ਕੋਈ ਵੈਜ ਮਿਲ ਜੇ ਮੇਰੇ, ਭਾਵੇਂ ਭਾਵੇਂ ਚਾਹੇ ਭਟੂਰੇ ਮਿਲ ਜਾਣ, ਚਾਹੇ ਸਮੋਸੇ ਮਿਲ ਜਾਣ, ਕੁਛ ਮਿਲ ਜੇ।
ਹਨਾ। ਤੇ ਜਦੋਂ ਹੁਣ ਸਵੇਰ ਦਾ ਇੱਕ ਕੱਪ ਚਾਹ ਪੀਤਾ ਹੋਇਆ, ਪੂਰੀ ਖੋਹ ਪੈਣ ਲੱਗ ਗਈ ਸੀ, ਤੇ ਆ ਫਿਰ ਅੰਕਲ ਚਿਪਸ ਫੜ ਕੇ ਇਹ ਖਾਣ ਲੱਗੇ ਆ। ਹੁਣ ਉੱਤੋਂ ਦੀ ਪਾਣੀ ਪੀ ਲਾਂਗੇ, ਇੱਕ ਭੁਜੀਏ ਦਾ ਪੈਕਟ ਆ ਉਹ ਖਾ ਕੇ ਉੱਤੋਂ ਦੀ ਪਾਣੀ ਪੀ ਕੇ ਫਿਰ ਆਪਾਂ ਚੱਲਾਂਗੇ ਅੱਗੇ ਨੂੰ। ਫਿਲਹਾਲ ਮੈਂ ਅਲੋਂਗ ਤੋਂ ਵੀਹ ਕਿਲੋਮੀਟਰ ਅੱਗੇ ਆ ਗਿਆ, ਪਰ ਸੜਕ ਇੱਕ ਨੰਬਰ ਆ, ਗੋਲੀ ਜਮਾ। ਬਾਕੀ ਅਰੁਣਾਚਲ ਪ੍ਰਦੇਸ਼ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਨਾ ਛੱਬੀ ਟਰਾਈਬਾਂ ਨੇ ਜਿਹੜੀਆਂ ਜਿਨ੍ਹਾਂ ਦੀ ਹੋਂਦ ਹਜੇ ਵੀ ਹੈਗੀ ਆ, ਜਿਨ੍ਹਾਂ ਨੂੰ ਇੱਕ ਤਰ੍ਹਾਂ ਦਾ ਬਕਾਇਦਾ ਰਜਿਸਟਰ ਕੀਤਾ ਹੋਇਆ। ਜੇ ਤੁਸੀਂ ਅਫੀਸ਼ੀਅਲ ਵੈਬਸਾਈਟ ਤੇ ਚੈੱਕ ਕਰੋਗੇ ਜਾਂ ਟੂਰਿਜ਼ਮ ਡਿਪਾਰਟਮੈਂਟ ਦੀ ਵੈਬਸਾਈਟ ਤੇ ਚੈੱਕ ਕਰੋਗੇ ਤਾਂ ਛੱਬੀ ਟਰਾਈਬਾਂ ਲਿਖੀਆਂ ਆਉਂਦੀਆਂ ਨੇ। ਵੈਸੇ ਇੱਥੇ ਪਤਾ ਹੀ ਨਹੀਂ ਕਿੰਨੀਆਂ ਨੇ ਹੋਰ ਛੋਟੇ ਛੋਟੇ ਕਬੀਲੇ ਜਿਨ੍ਹਾਂ ਦੀ ਆਪਦੀ ਲੈਂਗੁਏਜ, ਆਪਦਾ ਕਲਚਰ ਆ ਉਹਨਾਂ ਦਾ, ਜਿਹੜੇ ਹੋਂਦ ਦੇ ਵਿੱਚ ਨਹੀਂ ਹੈਗੇ, ਉਹਨਾਂ ਨੂੰ ਕਾਊਂਟ ਨਹੀਂ ਕੀਤਾ ਹੋਇਆ। ਉਹ ਛੱਬੀ ਦੀਆਂ ਛੱਬੀ ਟਰਾਈਬਾਂ, ਛੱਬੀ ਲੈਂਗੁਏਜਾਂ, ਛੱਬੀ ਤਰ੍ਹਾਂ ਦਾ ਕਲਚਰ, ਛੱਬੀ ਤਰ੍ਹਾਂ ਦਾ ਖਾਣਾ ਪੀਣਾ, ਸਾਰਾ ਕੁਝ ਉਹਨਾਂ ਦਾ ਆਪਸ ਦੇ ਵਿੱਚ ਮਿਲਦਾ ਨਹੀਂ ਹੈਗਾ, ਡਿਫਰੈਂਟ ਡਿਫਰੈਂਟ ਆ। ਤੇ ਬਾਕੀ ਗੱਲ ਐ ਹੁੰਦੀ ਆ ਵੀ ਇਹ ਜਿਹੜੇ ਛੋਟੇ ਛੋਟੇ ਕਬੀਲੇ ਨੇ, ਇਹਨਾਂ ਦੀਆਂ ਆਪਦੀਆਂ ਆਪਦੀਆਂ ਭਾਸ਼ਾਵਾਂ ਹੁੰਦੀਆਂ ਨੇ, ਪਰ ਇੱਕ ਕਬੀਲੇ ਦੀ ਭਾਸ਼ਾ ਦੂਜੇ ਕਬੀਲੇ ਦੇ ਨਾਲ ਮਿਲਦੀ ਨਹੀਂ, ਉਹਨਾਂ ਦਾ ਆਪਸ ਦੇ ਵਿੱਚ ਸੁਭਾਅ ਨਹੀਂ ਮਿਲਦਾ, ਉਹਨਾਂ ਦਾ ਰੌਲਾ ਹੀ ਚੱਲਦਾ ਰਹਿੰਦਾ ਹੁੰਦਾ ਸੀ। ਇੱਕ ਕਬੀਲੇ ਨੂੰ ਦੂਜੇ ਕਬੀਲੇ ਤੋਂ ਡਰ ਹੁੰਦਾ ਸੀ, ਦੂਜੇ ਕਬੀਲੇ ਨੂੰ ਤੀਜੇ ਤੇ। ਉਹ ਰਾਤ ਨੂੰ ਸੌਣ ਲੱਗੇ ਵੀ ਨਿਗਰਾਨੀ ਰੱਖਦੇ ਹੁੰਦੇ ਸੀ, ਆਪਸ ਦੇ ਵਿੱਚ ਉਹਨਾਂ ਦੀ ਲੜਾਈ ਚੱਲਦੀ ਹੀ ਰਹਿੰਦੀ ਹੁੰਦੀ ਸੀ। ਉਹਨਾਂ ਉੱਤੇ ਆ ਕੇ ਕੋਈ ਬਾਹਰਲਾ ਹਮਲਾ ਹਮਲਾ ਤਾਂ ਬਾਅਦ ਦੀਆਂ ਗੱਲਾਂ ਸੀ, ਪਹਿਲਾਂ ਇਹਨਾਂ ਦਾ ਜਿਹੜਾ ਆਪ ਦੇ ਕਬੀਲਿਆਂ ਦੇ ਵਿੱਚ ਨੇੜੇ ਤੇੜੇ ਦੇ ਕਬੀਲਿਆਂ ਨਾਲ ਰੌਲਾ ਚੱਲਦਾ ਰਹਿੰਦਾ ਸੀ। ਜੇ ਕੋਈ ਪੰਜਾਹ ਬੰਦੇ ਨੇ ਕਿਸੇ ਕਬੀਲੇ ਦੇ ਵਿੱਚ, ਤਾਂ ਉਹ ਪੰਜਾਹ ਬੰਦਿਆਂ ਦਾ ਇੱਕ ਰਾਜਾ ਅਲੱਗ ਤੋਂ ਹੁੰਦਾ ਸੀ। ਦਸ ਕਿਲੋਮੀਟਰ ਜਾ ਕੇ ਇੱਕ ਹੋਰ ਪਿੰਡ ਆ ਗਿਆ, ਉੱਥੇ ਜੇ ਸੌ ਬੰਦਾ ਰਹਿੰਦਾ, ਉਹਨਾਂ ਸੌ ਬੰਦਿਆਂ ਦਾ ਅਲੱਗ ਤੋਂ ਇੱਕ ਰਾਜਾ ਹੁੰਦਾ ਸੀ। ਤਾਂ ਹੀ ਇੱਧਰਲੇ ਪਾਸੇ ਲੋਕ ਜਿਹੜੇ ਆਦੀਵਾਸੀ ਸੀ, ਟਰਾਈਬਲ ਸੀ, ਰਾਤ ਨੂੰ ਸੌਣ ਲੱਗੇ ਨਿਗਰਾਨੀ ਰੱਖਦੇ ਹੁੰਦੇ ਸੀ ਵੀ ਦੂਜੀ ਟਰਾਈਬ ਦਾ ਬੰਦਾ ਆ ਕੇ ਆਪ ਸਾਡੇ ਮਤਲਬ ਕੋਈ ਨੁਕਸਾਨ ਨਾ ਕਰ ਜੇ। ਇੱਕ ਦੂਜੇ ਦਾ ਸਿਰ ਤੱਕ ਵੱਢ ਲਿਆਉਂਦੇ ਹੁੰਦੇ ਸੀ ਰਾਤ ਨੂੰ ਜਾ ਕੇ ਪਰਲੀ ਟਰਾਈਬ ਦੇ ਵਿੱਚੋਂ। ਜਦੋਂ ਉੱਧਰੋਂ ਸਿਰ ਵੱਢ ਕੇ ਆਪਦੇ ਵਾਲੇ ਪਾਸੇ ਲੈ ਆਏ ਨਾ, ਫਿਰ ਇਹ ਜਸ਼ਨ ਵੀ ਮਨਾਉਂਦੇ ਹੁੰਦੇ ਸੀ। ਐਵੇਂ ਦੀ ਇਹਨਾਂ ਲੋਕਾਂ ਦੀ ਜ਼ਿੰਦਗੀ ਰਹੀ ਆ। ਉੱਨੀ ਸੌ ਸੱਠ ਦੇ ਨੇੜੇ ਤੇੜੇ ਚੀਜ਼ਾਂ ਬੰਦ ਕਰਤੀਆਂ ਸੀ ਸਰਕਾਰ ਨੇ। ਹੰਟਿੰਗ ਹੋ ਗਈ, ਜਾਨਵਰਾਂ ਨੂੰ ਮਾਰਨਾ, ਜਾਨਵਰ ਇਹਨਾਂ ਕੋਲ ਸਭ ਤਰ੍ਹਾਂ ਦਾ ਹਥਿਆਰ ਸੀ, ਪਰ ਹੋਮਮੇਡ ਸੀ। ਕਿਵੇਂ ਚਿੜੀਆਂ ਨੂੰ ਫੜ ਫੜਨਾ, ਕਿਵੇਂ ਬਾਂਦਰਾਂ ਨੂੰ ਮਾਰਨਾ, ਕਿਵੇਂ ਕੀ ਕਰਨਾ, ਸਭ ਤਰ੍ਹਾਂ ਦਾ ਇਹਨਾਂ ਕੋਲ ਸਿਸਟਮ ਹੁੰਦਾ ਸੀ ਤੇ ਆਪਦੇ ਹੱਥਾਂ ਨਾਲ ਹਥਿਆਰ ਤਿਆਰ ਕਰਦੇ ਸੀ। ਅੱਜ ਕੱਲ੍ਹ ਤਾਂ ਸਰਕਾਰ ਨੇ ਰੋਕ ਲਾਤੀ, ਹੁਣ ਇਹ ਉਵੇਂ ਦਾ ਇਹਨਾਂ ਦਾ ਸੁਭਾਅ ਰਿਹਾ ਵੀ ਨਹੀਂ। ਜਿਹੜੀ ਨਵੀਂ ਜਨਰੇਸ਼ਨ ਆ ਉਹ ਜਮਾਂ ਡਿਫਰੈਂਟ ਹੋ ਗਈ। ਪੁਰਾਣੀ ਤਾਂ ਫਿਰ ਵੀ ਬੰਦੇ ਆਪਦੀ ਭਾਸ਼ਾ ਦੇ ਵਿੱਚ ਆਪਦੇ ਕਲਚਰ, ਟੋਪੀਆਂ, ਪਹਿਰਾਵਾ ਪਾ ਕੇ ਰੱਖਦੇ ਨੇ। ਨਵੇਂ ਬੰਦੇ ਜਿਹੜੇ ਹੈਗੇ ਨੇ ਉਹ ਜੀਨਾਂ ਜੂਨਾਂ 'ਚ ਆ ਕੇ, ਮੋਬਾਇਲ ਉਹਨਾਂ ਦੇ ਹੱਥ 'ਚ ਨੇ, ਇੰਸਟਾ ਇੰਸਟਾਗ੍ਰਾਮ ਫੇਸਬੁੱਕਾਂ ਸਾਰਾ ਕੁਛ ਉਹ ਚਲਾਉਂਦੇ ਨੇ। ਉਹ ਮਾਡਰਨ ਪੀੜ੍ਹੀ ਹੋ ਗਈ, ਉਹਨਾਂ ਨੇ ਆਪਦਾ ਸਾਰਾ ਕਲਚਰ ਤਿਆਗਤਾ। ਹੁਣ ਇੱਧਰਲੇ ਪਾਸੇ ਐਵੇਂ ਦਾ ਕੋਈ ਡਰ ਨਹੀਂ ਹੈਗਾ। ਜਿਵੇਂ ਕਈ ਵਾਰ ਲੋਕ ਕਹਿਣ ਲੱਗ ਜਾਂਦੇ ਵੀ ਅਰੁਣਾਚਲ ਪ੍ਰਦੇਸ਼ ਦੇ ਵਿੱਚ ਜੀ ਬੰਦੇ ਨੂੰ ਕੱਚਾ ਖਾ ਜਾਂਦੇ ਨੇ, ਐਂ ਕੱਚਾ ਕੁੱਚਾ ਨਹੀਂ ਖਾਂਦੇ ਜੀ, ਕੁਛ ਨਹੀਂ, ਉਹ ਤਾਂ ਗੱਲਾਂ ਬਣੀਆਂ ਹੋਈਆਂ ਨੇ, ਪੁਰਾਣੇ ਟਾਈਮਾਂ ਦੀਆਂ ਸਟੋਰੀਆਂ ਚੱਲਦੀਆਂ ਆਉਂਦੀਆਂ ਨੇ, ਉਹ ਹੁਣ ਤੱਕ ਵੀ ਲੋਕ ਉਹਨਾਂ ਦੇ ਨਾਲ ਜੋੜੀ ਜਾਂਦੇ ਨੇ।
ਮੈਂ ਤੀਜੀ ਵਾਰੀ ਅਰੁਣਾਚਲ ਪ੍ਰਦੇਸ਼ ਦੇ ਵਿੱਚ ਆਇਆ ਤੇ ਮੈਂ ਇਕੱਲਾ ਘੁੰਮ ਰਿਹਾ। ਜਿਵੇਂ ਦਾ ਤੁਹਾਡਾ ਸੁਭਾਅ ਹੋਊਗਾ ਉਵੇਂ ਦੇ ਤੁਹਾਨੂੰ ਬੰਦੇ ਮਿਲਦੇ ਰਹਿਣਗੇ। ਮੇਰਾ ਤਾਂ ਐਕਸਪੀਰੀਅੰਸ ਇਹ ਜਿਹਾ। ਬਾਕੀ ਜੇ ਤੁਹਾਨੂੰ ਬਾਹਲਾ ਕਿਸੇ ਦਾ ਡਰ ਆ ਤਾਂ ਜ਼ਿਆਦਾ ਕਿਸੇ ਨਾਲ ਬੋਲੋ ਨਾ। ਉਹਨਾਂ ਥਾਵਾਂ 'ਤੇ ਜਾਓ ਜਿੱਥੇ ਇਕੱਲਾ ਟੂਰਿਸਟ ਆਉਂਦਾ ਹਨਾ, ਉੱਥੇ ਜਾ ਕੇ ਤੁਸੀਂ ਘੁੰਮੋ। ਰਾਤ ਨੂੰ ਆਪਦਾ ਕਮਰਾ ਲੈ ਕੇ ਹੋਟਲ ਦੇ ਵਿੱਚ ਸੌਂ ਜਾਓ ਜੇ ਜ਼ਿਆਦਾ ਡਰ ਲੱਗਦਾ। ਜੇ ਨਹੀਂ ਤੁਹਾਨੂੰ ਕੋਈ ਐਵੇਂ ਦਿੱਕਤ ਹੈਗੀ, ਜੇ ਮਰਜ਼ੀ ਫਿਰੋ ਤੁਸੀਂ, ਲੋਕਾਂ ਕੋਲ ਬੈਠੋ, ਤੁਹਾਨੂੰ ਕੋਈ ਕੁਛ ਨਹੀਂ ਕਹੂਗਾ, ਠੀਕ ਆ। ਇਹ ਲੋਕ ਥੋੜ੍ਹਾ ਘੱਟ ਬੋਲਦੇ ਨੇ ਪਰ ਬੁਲਾਏ ਤੇ ਇਹ ਵਧੀਆ ਰਿਸਪੌਂਸ ਕਰਦੇ ਨੇ। ਲੈਂਗੁਏਜ ਬੈਰੀਅਰ ਹੈਗਾ ਤਾਂ ਕਰਕੇ ਇਹ ਥੋੜ੍ਹਾ ਜਿਹਾ ਬੋਲਣ ਲੱਗੇ ਵੀ ਜੱਕਦੇ ਨੇ। ਆਪਸ ਦੇ ਵਿੱਚ ਤਾਂ ਵਧੀਆ ਹਾਸੀ ਠੱਠਾ ਕਰਦੇ ਨੇ ਇਹ। ਹੁਣ ਆਈ ਆ ਭੀੜ ਜੀ ਸੜਕ ਜਿਹੜੀ ਮੈਂ ਉਡੀਕਦਾ ਸੀ। ਤਾਂ ਮੈਂ ਕਹਾਂਗਾ ਵੀ ਇੱਕ ਸਾਲ ਦੇ ਵਿੱਚ ਯਾਰ ਇੰਨੀ ਤਾਂ ਨਹੀਂ ਬਣਾ ਸਕਦੇ ਇਹ, ਹਨਾ। ਜਿੰਨੀ ਬੁਰੀ ਹਾਲਤ ਸੀ ਉਹਦੀ ਤਾਂ ਇੱਕ ਸਾਲ 'ਚ ਸੜਕ ਨਹੀਂ ਬਣਨੀ ਸੀ ਉਹ। ਹੁਣ ਟ੍ਰੇਲਰ ਸ਼ੁਰੂ ਹੋ ਗਿਆ ਸੜਕ ਵਾਲਾ, ਹੌਲੀ ਹੌਲੀ ਅੱਗੇ ਜਾ ਕੇ ਖਰਾਬ ਆਉਣਗੀਆਂ। ਬਹੁਤ ਡੂੰਘੀ ਖੱਡ ਆ ਇੱਧਰਲੇ ਪਾਸੇ। ਉਹ ਸਾਹਮਣੇ ਨਾਕਾ ਲਾਇਆ ਹੋਇਆ ਸੀ, ਚੱਕਤਾ। ਸ਼ੁਕਰੀਆ। ਇੱਧਰ ਚੱਲ ਰਿਹਾ ਵਾਟਰਫਾਲ, ਕਿੰਨਾ ਸਪੀਡ ਨਾਲ ਡਿੱਗ ਰਿਹਾ ਯਾਰ ਦੇਖੀ। ਉਹ ਵਿਚਾਲੇ ਇੱਕ ਹੋਰ ਤਹਿ ਜੀ ਬਣਦੀ ਆ, ਉੱਥੇ ਡਿੱਗ ਕੇ ਫੇਰ ਇੱਥੇ ਡਿੱਗਦਾ। ਚੱਲ ਵੀ ਮਣਾ। ਇੱਥੇ ਦੇਖੋ ਕਿੰਨੀ ਸੋਹਣੀ ਸੀਨਰੀ ਬਣਦੀ ਆ। ਆਹ ਦੇਖੋ, ਖੜ ਜੀਏ ਦੋ ਮਿੰਟ, ਪਾਣੀ ਪੂਣੀ ਪੀ ਲਈਏ ਠੰਡਾ। ਪਾਣੀ ਪੂਰਾ ਗਰਮ ਗਰਮ ਭੁੱਬ ਵਰਗਾ ਪਿਆ ਸੀ, ਪੂਰਾ ਗਰਮ ਗਰਮ ਪਾਣੀ ਪਿਆ ਸੀ। ਫਲੋ ਹੀ ਬਾਹਲਾ ਯਾਰ, ਭਰਿਆ ਨਹੀਂ ਜਾ ਰਿਹਾ, ਕੱਪੜੇ ਗਿੱਲੇ ਕਰ ਦੂਗਾ। ਉੱਥੇ ਇਹਨਾਂ ਨੇ ਪੈਪ ਪਾਇਆ ਹੋਇਆ ਲੋਹੇ ਦਾ, ਉਧਰੋਂ ਝਰਨਾ ਜਿਹੜਾ ਨੈਚੁਰਲ ਆ ਰਿਹਾ, ਉਹਦੇ ਵਿੱਚ ਇਹਨਾਂ ਨੇ ਪੈਪ ਪਾ ਲਿਆ ਲੋਹੇ ਦਾ। ਆਰਮੀ ਵਾਲੇ ਵੀ ਟੈਂਕਰ ਟੂੰਕਰ ਭਰ ਕੇ ਲੈ ਕੇ ਜਾਂਦੇ ਨਾ ਪਾਣੀ ਵਾਲੇ, ਇਹਦੇ ਥੱਲੇ ਲਿਆ ਕੇ ਲਾ ਦਿੰਦੇ ਨੇ। ਸਾਡੇ ਵਰਗੇ ਯਾਤਰੀ ਨੇ ਭਰ ਕੇ ਪੀਣਾ ਹੋਵੇ ਉਹ ਪੀ ਲੇ।
ਆਹ ਫਿਰਦਾ ਮਿਥੁਨ, ਇਹਦਾ ਮਾਲਕ ਐ ਨਹੀਂ ਪਤਾ ਇਹਨੂੰ ਕਿੱਥੇ ਲੱਭੀ ਜਾਂਦਾ ਹੋਵੇ। ਇਹਦੇ ਕੋਈ ਨਾ ਕੋਈ ਨਿਸ਼ਾਨੀ ਲੱਗੀ ਹੁੰਦੀ ਆ ਵੀ ਜਿਹਦਾ ਇਹ ਹੈਗਾ, ਤੇ ਜਦੋਂ ਉਹਨਾਂ ਨੂੰ ਲੋੜ ਪਈ ਇਹਨੂੰ ਲੈ ਜਾਣਗੇ, ਦਾਜ 'ਚ ਦੇ ਦੇਣਗੇ ਤੇ ਉਦੋਂ ਬਾਅਦ ਵੱਢ ਲੈਣਗੇ ਇਹਨੂੰ। ਸੈਕਰੀਫਾਈਸ ਕਰਦੇ ਨੇ ਕਹਿੰਦੇ ਅਸੀਂ ਪੂਜਾ ਦੇ ਵਿੱਚ ਇਹਨੂੰ, ਜਦੋਂ ਪੂਜਾ ਕਰਦੇ ਨੇ ਨਾ ਉਦੋਂ ਸੈਕਰੀਫਾਈਸ ਕਰ ਦਿੰਦੇ ਨੇ, ਇਹਦਾ ਬਲਿਦਾਨ ਦੇ ਦਿੰਦੇ ਨੇ। ਊਂ ਤਾਂ ਇਹ ਮੈਨੂੰ ਸੜਕ ਤੇ ਤਾਂ ਮਿਲ ਗਿਆ, ਜਦੋਂ ਇਹਦਾ ਮਾਲਕ ਇਹਨੂੰ ਲੱਭਣ ਆਊਗਾ ਪਤਾ ਨਹੀਂ ਉਹ ਕਿੱਥੇ ਫਿਰਦਾ ਹੋਊ ਮਾਲਕ ਇਹਦਾ। ਆ ਲੋ ਜੀ, ਸਾਹਮਣੇ ਕਟਿੰਗ ਦਾ ਕੰਮ ਚੱਲ ਰਿਹਾ। ਪਿਛਲੀ ਵਾਰੀ ਵੀ ਜਦੋਂ ਮੈਂ ਆਇਆ ਸੀ ਤਾਂ ਇੱਥੇ ਹੀ ਰੁਕਿਆ ਸੀ ਘੰਟਾ ਦੋ। ਠੀਕ ਆ, ਹੁਣ ਇੱਥੋਂ ਆਪਾਂ ਪਿੱਛੇ ਮੁੜ ਕੇ ਖੜਦੇ ਹਾਂ। ਭਾਈ ਕਿਤਨਾ ਟਾਈਮ ਲਗਾ ਦੇਂਗੇ? ਚਾਰ ਵਜੇ? ਚਾਰ ਵਜੇ ਤੱਕ ਖੁੱਲੂਗਾ। ਹੁਣ ਆਪਾਂ ਚੱਲਦੇ ਆ ਪਿੱਛੇ ਨੂੰ। ਪਿੱਛੇ ਇੱਕ ਵਾਟਰਫਾਲ ਆ ਤੇ ਉੱਥੇ ਜਾ ਕੇ ਖੜਦੇ ਆ ਆਪਾਂ। ਇੱਥੇ ਮੁੰਡੇ ਖੜੇ ਨੇ ਰਾਈਡਰ, ਆਸਾਮ ਦੇ ਨੇ। ਹਾਂਜੀ, आप भी वेट कर रहे हो खुलने की? अच्छा, कहाँ जा रहे हो? मेचुका? कहाँ से? आसाम से? ठीक है। मैं पंजाब से। हाँ जी, पंजाब संगरूर डिस्ट्रिक्ट, ਸੰਗਰੂਰ। ਲੋ ਜੀ, ਚਾਰ ਵਜੇ ਦਾ ਇਹਨਾਂ ਨੇ ਟਾਈਮ ਦਿੱਤਾ ਸੀ, ਚਾਰ ਵਜੇ ਰੋਡ ਖੁੱਲ ਗਿਆ। ਚਲੋ ਆਪਾਂ ਨੂੰ ਆਹ ਤਿੰਨ ਬਾਈਕਰ ਹੋਰ ਮਿਲ ਗਏ, ਦੋ ਜੋੜੇ ਨੇ, ਇੱਕ ਮੁੰਡਾ ਇਕੱਲਾ। ਇਹ ਕਹਿੰਦੇ ਅਸੀਂ ਮੇਚੂਗਾ ਚੱਲੇ ਹਾਂ। ਚੱਲ ਹੁਣ ਇਹਨਾਂ ਦੇ ਬਹਾਨੇ ਆਪਾਂ ਆਰਾਮ ਨਾਲ ਜਾ ਵੜਾਂਗੇ। ਜਿੱਥੇ ਇਹ ਫਸਣਗੇ ਉੱਥੇ ਆਪਾਂ ਫਸ ਜਾਂਗੇ, ਜਿੱਥੇ ਇਹ ਰੁਕਣਗੇ ਉੱਥੇ ਆਪਾਂ ਰੁਕ ਜਾਂਗੇ। ਵੈਸੇ ਪਿਛਲੀ ਵਾਰ ਵੀ ਮੈਨੂੰ ਇਸੇ ਥਾਂ ਤੇ ਹੀ ਰੋਕਿਆ ਸੀ, ਉਦੋਂ ਇੱਥੇ ਵੀ ਕਟਿੰਗ ਚੱਲ ਰਹੀ ਸੀ, ਪਹਿਲਾਂ ਵੀ ਚੱਲ ਰਹੀ ਸੀ ਪਿਛਲੇ ਸਾਲ, ਹੁਣ ਵੀ ਚੱਲ ਰਹੀ ਆ। ਤੇ ਅੱਗੇ ਮਤਲਬ ਜਿਹੜਾ ਰਾਹ ਖਤਰਨਾਕ ਵਾਲਾ ਉਹ ਅੱਗੇ ਹੁਣ ਸਟਾਰਟ ਹੋਣਾ ਇਹ ਤੋਂ ਬਾਅਦ। ਆਉਣ ਲੱਗ ਗਈ ਮਾੜੀ ਮਾੜੀ ਜੀ ਝਲਕ ਟੁੱਟੇ ਹੋਏ ਰਾਹਾਂ ਦੀ, ਪਾਣੀ ਜਿਹਾ ਖੜਾ।
ਚੱਲ ਮਣਾ ਚੱਲ ਚੱਲ। ਅੱਛਾ। ਹੁਣ ਤੋਂ ਪੂਰੇ ਪੰਜ ਮਿੰਟ ਪਹਿਲਾਂ ਸੂਰਜ ਸੀ, ਜਮਾਂ ਤਿੱਖੀ ਧੁੱਪ ਸੀ ਤੇ ਬਸ ਇੱਕੋ ਦਮ ਹੀ ਡਿੱਗ ਪਿਆ। ਇੱਕ ਤਾਂ ਊਂ ਇੱਧਰਲੇ ਪਾਸੇ ਦਰਖਤਾਂ ਦੀ ਛਾਂ ਹੋ ਗਈ, ਉਹਦੇ ਕਰਕੇ ਹਨੇਰਾ ਹੋ ਜਾਂਦਾ। ਜੇ ਸੂਰਜ ਹੈਗਾ ਵੀ ਆ ਪਰਲੇ ਪਾਸੇ ਤਾਂ ਇੱਧਰਲੇ ਪਾਸੇ ਉਹਦੀ ਫਿਰ ਰੌਸ਼ਨੀ ਨਹੀਂ ਆ ਰਹੀ। ਤੇ ਹੁਣ ਮੈਂ ਕਹਿੰਦਾ ਵੀ ਪੰਦਰਾਂ ਵੀਹ ਮਿੰਟ ਹੋਰ ਨੇ, ਜਿੱਥੇ ਤੱਕ ਪਹੁੰਚ ਗਏ ਪਹੁੰਚ ਗਏ, ਉਦੋਂ ਬਾਅਦ ਹਨੇਰਾ ਪੈ ਜਾਣਾ ਇੱਥੇ। ਲਓ ਜੀ, ਇੱਕ ਘੰਟੇ ਦੇ ਲਗਭਗ ਹੋ ਗਿਆ ਸੀ ਚੱਲਦਿਆਂ ਨੂੰ ਤੇ ਫਿਲਹਾਲ ਪੰਜ ਵਜੇ ਦਾ ਟਾਈਮ ਆ। ਅੱਗੇ ਜਾ ਕੇ ਫੇਰ ਕਟਿੰਗ ਚੱਲ ਰਹੀ ਹੈ, ਕੰਮ ਚੱਲ ਰਿਹਾ ਤੇ ਇੱਥੇ ਬੈਰੀਕੇਡਿੰਗ ਕਰਕੇ ਬੰਦ ਕਰ ਰੱਖਿਆ। ਕਹਿੰਦੇ ਇੱਕ ਘੰਟਾ ਤੁਹਾਨੂੰ ਹੋਰ ਵੇਟ ਕਰਨੀ ਪਊਗੀ ਤੇ ਮਤਲਬ ਛੇ ਵਜੇ ਇੱਥੋਂ ਤੁਰਾਂਗੇ ਤਾਂ ਹਨੇਰਾ ਹੋ ਜਾਣਾ ਫੁੱਲ। ਇਹਦਾ ਬਾਈ ਉਹਨਾਂ ਨੇ ਪੰਜ ਕੁ ਮਿੰਟ ਬਾਅਦ ਹੀ ਖੋਲਤਾ। ਫਿਲਹਾਲ ਆਪਾਂ ਤਾਤੋ ਪਹੁੰਚਣ ਵਾਲੇ ਆ। ਇੱਥੇ ਪੁੱਛਗਿੱਛ ਕੀਤੀ, ਉਹ ਕਹਿੰਦੇ ਵੀ ਤੁਸੀਂ ਆਰਾਮ ਨਾਲ ਮੇਚੂਕਾ ਵੀ ਪਹੁੰਚ ਸਕਦੇ ਹੋ ਤਿੰਨ ਘੰਟਿਆਂ ਦੇ ਵਿੱਚ ਵਿੱਚ। ਜੇ ਅੱਜ ਆਪਾਂ ਨੇਚੂ ਮੇਚੂਕਾ ਨਹੀਂ ਪਹੁੰਚਦੇ ਫਿਰ ਆਪਣਾ ਕੱਲ੍ਹ ਦਾ ਦਿਨ ਵੀ ਅੱਧੇ ਤੋਂ ਜ਼ਿਆਦਾ ਖਰਾਬ ਹੋ ਸਕਦਾ। ਤਾਂ ਫਿਰ ਮੈਂ ਵੀ ਸਲਾਹ ਬਣਾਉਣਾ ਵੀ ਅੱਜ ਮੇਚੂਕਾ ਪਹੁੰਚ ਜਾਂਦੇ ਆ, ਉੱਥੇ ਚਾਹੇ ਦੋ ਦਿਨ ਰਹਿ ਲਾਂਗੇ। ਲੋ ਜੀ, ਹੁਣ ਪੰਦਰਾਂ ਮਿੰਟਾਂ ਬਾਅਦ ਅੱਗੇ ਫੇਰ ਬੈਰਿੰਗ ਬੈਰੀਕੇਡਿੰਗ ਕਰ ਰੱਖੀ ਆ। ਹੁਣ ਫੇਰ ਇੱਥੇ ਰਾਹ ਬੰਦ, ਹੁਣ ਇਹ ਪਤਾ ਨਹੀਂ ਕਿੰਨਾ ਟਾਈਮ ਵੇਟ ਕਰਾਉਣਗੇ। ਲੋ ਜੀ, ਅੱਧੇ ਘੰਟੇ ਬਾਅਦ ਆਪਣੀ ਵਾਰੀ ਆ ਗਈ ਤੇ ਅੱਧਾ ਘੰਟਾ ਕਾਹਦਾ, ਰਾਤ ਹੀ ਕਰਤੀ। ਤੇ ਹੁਣ ਦੇਖਦੇ ਆ ਕੀ ਮਾਹੌਲ ਆ। ਅਸਲ ਦੇ ਵਿੱਚ ਇੱਥੇ ਬਾਹਲਾ ਟਾਈਮ ਖਰਾਬ ਹੋ ਗਿਆ ਬੈਰੀਕੇਡਿੰਗਾਂ ਤੇ। ਤੇ ਬਾਕੀ ਮੇਚੂਕਾ ਫਿਲਹਾਲ ਹਜੇ ਸੱਤਰ ਕਿਲੋਮੀਟਰ ਪਿਆ, ਆਪਾਂ ਤਾਤੋ ਪਹੁੰਚਣ ਵਾਲੇ ਆ। ਮੇਚੂਕਾ ਦੇ ਸੱਤਰ ਕਿਲੋਮੀਟਰ ਨੂੰ ਦੋ ਘੰਟੇ ਤਰਵੰਜਾ ਮਿੰਟ ਦਿਖਾ ਰਿਹਾ ਤੇ ਤੁਸੀਂ ਫਿਰ ਆਪ ਹਿਸਾਬ ਲਾ ਲਓ ਬਈ ਇਹ ਕਿੰਨੇ ਬਣ ਗਏ। ਦੋ ਘੰਟੇ ਤਰਵੰਜਾ ਮਿੰਟ, ਤਿੰਨ ਘੰਟੇ ਦਿਖਾ ਰਿਹਾ। ਮਤਲਬ ਜੇ ਲਗਾਤਾਰ ਵੀ ਆਪਾਂ ਚੱਲਦੇ ਹਾਂ ਤਾਂ ਦਸ ਵਜੇ ਤੋਂ ਪਹਿਲਾਂ ਪਹੁੰਚ ਨਹੀਂ ਸਕਦੇ। ਸੜਕ ਦਾ ਤਾਂ ਫਿਲਹਾਲ ਬੁਰਾ ਹਾਲ ਹੀ ਆ, ਬਸ ਮੀਂਹ ਨਹੀਂ ਹੈਗਾ। ਪਹੁੰਚ ਗਏ ਮੇਚੂਕਾ, ਬਸ ਬਾਹਲਾ ਦੂਰ ਨਹੀਂ ਹੈਗਾ। ਤਾਂ ਤੁਹਾਨੂੰ ਹਨੇਰਾ ਚੈੱਕ ਕਰਾਈਏ ਇੱਕ ਵਾਰੀ। ਇੱਥੇ ਆਪਣਾ ਮੋਟਰਸਾਈਕਲ ਖੜਾ, ਇਹ ਨਹੀਂ ਤੁਹਾਨੂੰ ਦਿਖ ਰਿਹਾ। ਸਾਹਮਣੇ ਉੱਥੇ ਇੱਕ ਬਾਈ ਦਾ ਮੋਟਰਸਾਈਕਲ ਖੜਾ, ਉਹ ਵੀ ਨਹੀਂ ਦਿਖ ਰਿਹਾ। ਔਨ ਕਰਨਾ ਲਾਈਟ? ਹਾਂ, ਉਹ ਦੇਖੋ ਆ ਚੱਲੀ ਆ ਨਾ ਲਾਈਟ ਵਿੱਚ ਮਾੜੀ ਜੀ। ਇੰਨਾ ਹਨੇਰਾ ਇੱਥੇ ਅੱਜ ਦਾ, ਫਿਰ ਵੀ ਚੰਦ ਕਰਕੇ ਨਾ ਮੈਨੂੰ ਬੱਦਲ ਜੇ ਦਿਖੀ ਜਾਂਦੇ ਨੇ। ਤੇ ਕਰਾਵਾਂ ਚੈੱਕ ਹਨੇਰਾ, ਚੈੱਕ ਦੇਖ ਜੇ ਉਹਨੂੰ ਬੰਦ ਕਰ ਦਈਏ, ਚੈੱਕ।
ਇੱਧਰਲੇ ਪਾਸੇ ਰਾਤ ਨੂੰ ਵੀ ਕੰਮ ਚੱਲ ਰਿਹਾ ਪੁਲ ਬਣਾਉਣ ਦਾ, ਦਿਨ ਰਾਤ ਕੰਮ ਚੱਲਦਾ ਇੱਥੇ। ਤੇ ਉਹੀ ਮੱਡ ਜਿਹਾ ਆ ਗਿਆ, ਮਿੱਟੀ ਗਾਰਾ। ਸਾਹਮਣੇ ਮਸ਼ੀਨ ਲੱਗੀ ਹੋਈ ਆ, ਉਹ ਸਾਹਮਣੇ ਕੰਮ ਚੱਲ ਰਿਹਾ, ਤੁਹਾਨੂੰ ਕੈਮਰੇ 'ਚ ਸਾਫ਼ ਨਹੀਂ ਦਿਖਣਾ। ਥੱਲੇ ਆਪਣੇ ਦਰਿਆ ਚੱਲ ਰਿਹਾ, ਬਹੁਤ ਵੱਡੇ ਲੈਵਲ ਤੇ ਠਾਠਾ ਮਾਰਦਾ। ਲੋ ਭਾਈ, ਸਾਰਿਆਂ ਨੂੰ ਵਧਾਈਆਂ ਹੋ ਗਈਆਂ। Welcome to Mechuka town. ਓਹੋ ਹੋ ਹੋ, ਬਹੁਤ ਵੱਡੇ ਵੱਡੇ ਬੋਰਡ ਲੱਗੇ ਹੋਏ ਨੇ ਇੱਥੇ, ਹੋਮ ਸਟੇ ਰੂਮ ਅਵੇਲੇਬਲ, ਭਰਿਆ ਪਿਆ ਹੋਮ ਸਟੇਆਂ ਨਾਲ। ਲੋ ਜੀ, ਮੇਚੂਕਾ ਆਪਾਂ ਪਹੁੰਚ ਗਏ ਆ ਤੇ ਸਵਾਦ ਆ ਗਿਆ ਸੌਣ ਲੱਗੇ। ਜਦੋਂ ਮੇਚੂਕਾ ਦਾ welcome gate ਆਇਆ ਨਾ, ਮੈਂ ਕਿਹਾ ਲੈ ਬਾਈ, ਕਰਤਾ ਕੰਮ ਜਿਹੜਾ ਆਪਣਾ ਅਧੂਰਾ ਸੀ। ਤੇ ਇਸ ਟਾਈਮ ਅਸੀਂ ਹੋਮ ਸਟੇ ਦੇ ਵਿੱਚ ਬੈਠੇ ਹਾਂ। ਸਾਰੀਆਂ ਗੱਲਾਂ ਬਾਤਾਂ ਆਪਾਂ ਕੱਲ੍ਹ ਨੂੰ ਕਰਾਂਗੇ, ਹੁਣ ਆਪਾਂ ਵੀਡੀਓ ਲੰਬੀ ਨਹੀਂ ਕਰਦੇ। ਤੇ ਬਾਬੇ ਨਾਨਕ ਦੀ ਧਰਤੀ ਤੇ ਆਪਾਂ ਪਹੁੰਚ ਗਏ ਹਾਂ। ਵੈਸੇ ਤਾਂ ਸਾਰੀ ਧਰਤੀ ਬਾਬੇ ਨਾਨਕ ਦੀ ਆ, ਪਰ ਜਿੱਥੇ ਜਿੱਥੇ ਬਾਬੇ ਨਾਨਕ ਨੇ ਪੈਰ ਪਾਇਆ ਨਾ, ਉਹ ਥਾਂ ਫਿਰ ਕਹਿੰਦੇ ਪੂਜਣ ਯੋਗ ਹੋ ਗਈ, ਹੈ ਨਾ। ਉਹਨਾਂ ਥਾਵਾਂ ਦੀ ਕੋਈ ਮਹੱਤਤਾ ਅੱਡ ਹੁੰਦੀ ਆ। ਤਾਂ ਉਸ ਗੁਰੂ ਘਰ ਦੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ, ਜਿਹੜੇ ਸ਼ਾਇਦ ਹੀ ਕਿਸੇ ਨੇ ਉਸ ਗੁਰੂ ਘਰ ਦੇ ਦਰਸ਼ਨ ਕੀਤੇ ਹੋਣ। ਨੜਿਨਵੇਂ ਪੁਆਇੰਟ ਨੌ ਪਰਸੈਂਟ ਲੋਕਾਂ ਦੀ ਮੈਂ ਗਾਰੰਟੀ ਲੈਂਦਾ ਵੀ ਉਸ ਗੁਰੂ ਘਰ ਦੇ ਦਰਸ਼ਨ ਨਹੀਂ ਕੀਤੇ ਹੋਣਗੇ। ਤੇ ਵਧੀਆ ਰੀਝ ਨਾਲ ਇਤਿਹਾਸ ਦੱਸਾਂਗੇ, ਦਰਸ਼ਨ ਕਰਵਾਵਾਂਗੇ। ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।